ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੱਤਰਕਾਰ ਜਗਰੂਪ ਸਿੰਘ ਮਾਨ। ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੀ, ਜਿਸ ਪੰਜਾਬ ਨੂੰ ਲੁੱਟਣ ਦੇ ਲਈ ਪਤਾ ਨਹੀਂ ਕਿੰਨੇ ਧਾੜਵੀ ਆਏ, ਕਿੰਨੇ ਕੁ ਧਾੜਵੀ ਗਏ, ਕਿੰਨੇ ਕੁ ਧਾੜਵੀ ਆਉਣਾ ਚਾਹੁੰਦੇ ਨੇ, ਕਿੰਨੇ ਕੁ ਇਹਨੂੰ ਫੇਰ ਲੁੱਟਣਾ ਚਾਹੁੰਦੇ ਨੇ। ਦਰਅਸਲ ਜਿਹੜਾ ਪੰਜਾਬੀਆਂ ਦਾ ਦਿਮਾਗ ਆ ਨਾ, ਉਹਨੂੰ ਲੁੱਟਣ ਦੇ ਲਈ ਇਹਨਾਂ ਲੋਕਾਂ ਨੇ ਉਹਨੂੰ ਕਾਬੂ ਕਰ ਲਿਆ। ਅਸੀਂ ਪੰਜਾਬੀ ਇੰਨੇ ਭੁੱਲ ਵਾਲੇ ਹਾਂ, ਇੰਨੇ ਕਮਜ਼ੋਰ ਹਾਂ, ਅਸੀਂ ਪੁਰਾਣੀ ਕੁੱਟ ਭੁੱਲ ਜਾਂਦੇ ਹਾਂ, ਅਸੀਂ ਫੇਰ ਨਵਿਆਂ ਨੂੰ ਅਪਣਾ ਲੈਂਦੇ ਹਾਂ। ਅਸੀਂ ਪਹਿਲਾਂ ਦੂਜੇ ਭਜਾਏ ਸੀ ਵੀ ਕੰਮ ਨਹੀਂ ਕਰਦੇ, ਤੀਜਾ ਬਦਲ ਚਾਹੀਦਾ। ਸਾਨੂੰ ਕਿੰਨੇ ਸਬਜ਼ ਬਾਗ ਦਿਖਾਏ ਗਏ, ਸਾਨੂੰ ਕਿੰਨੇ ਰੰਗ ਦਿਖਾਏ ਗਏ, ਕਿੰਨੇ ਝੂਠ ਬੋਲੇ ਗਏ, ਕਿੰਨੇ ਡਰਾਮੇ ਕੀਤੇ ਗਏ, ਕਿੰਨੇ ਵਾਅਦੇ ਕੀਤੇ ਗਏ, ਕਿੰਨੇ ਦਾਅਵੇ ਕੀਤੇ ਗਏ। ਤੁਸੀਂ ਨਿਗਾਹ ਮਾਰ ਕੇ ਦੇਖੋ, ਕਿਹੜਾ ਐਡਾ ਵੱਡਾ ਕੰਮ ਹੋਇਆ ਪੰਜਾਬ ਦੇ ਵਿੱਚ ਜਿਹਦੇ ਉੱਪਰ ਅਸੀਂ ਮਾਣ ਕਰ ਸਕੀਏ। ਸਾਨੂੰ ਮੁੱਖ ਮੰਤਰੀ ਸਾਹਿਬ 'ਤੇ ਬਹੁਤ ਆਸਾਂ ਸੀ, ਬਹੁਤ ਹੀ ਆਸਾਂ ਸੀ, ਉਹ ਕੰਮ ਕਰਨਗੇ, ਕਰਨਗੇ, ਕਰਨਗੇ। ਕਿਹੜੀ ਗੱਲ 'ਤੇ ਖੜ੍ਹੇ ਨੇ ਆਪਣੀ 'ਤੇ ਉਹ? ਇੱਕ ਗੱਲ ਉਹ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਸ ਕਿਤੇ ਬੋਲਦੇ ਹੁੰਦੇ ਸੀ, ਉਹਨਾਂ ਮਗਰ ਕਾਫਲਾ ਹੁੰਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ। ਉਹ ਕਹਿੰਦੇ ਸੀ, ਜਿਹੜੇ ਮੇਰੇ ਆਲੇ ਦੁਆਲੇ ਆ ਲੋਕ ਨੇ, ਮੈਨੂੰ ਤਰਸ ਆਉਂਦਾ ਵੀ ਇਹ ਗਲਤ ਆ, ਮੈਨੂੰ ਇਹ ਵੀ ਲੱਗਦਾ ਵੀ ਇਹ ਗਲਤ ਨੇ, ਇਹ ਲੋਕ ਸਾਡੇ ਲੀਡਰਾਂ ਮਗਰ ਕਿਉਂ ਘੁੰਮਦੇ ਨੇ, ਕੰਮਾਂ ਕਾਰਾਂ 'ਤੇ ਕਿਉਂ ਨਹੀਂ? ਪਰ ਮੁੱਖ ਮੰਤਰੀ ਸਾਹਿਬ, ਹੁਣ ਤੁਸੀਂ ਕਿਵੇਂ ਬੁਲਾਉਂਦੇ ਹੋ ਲੋਕਾਂ ਨੂੰ ਬੱਸਾਂ ਭਰ ਭਰ ਕੇ, ਪਤਾ ਤੁਹਾਨੂੰ? ਹਰ ਬੱਸ ਅੱਡੇ ਵਿੱਚੋਂ ਬੱਸਾਂ ਜਾਂਦੀਆਂ, ਤੁਹਾਨੂੰ ਰੈਲੀ ਜਲੰਧਰ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਚੰਡੀਗੜ੍ਹ ਹੋਵੇ ਜਾਂ ਦਿੱਲੀ ਹੋਵੇ। ਤੁਸੀਂ ਆਪਣੀ ਕਹਿਣੀ ਤੇ ਕਰਨੀ 'ਚ ਨਹੀਂ ਉਤਰ ਰਹੇ ਖਰੇ। ਤੁਸੀਂ ਤੁਸੀਂ ਰੋਜ਼ ਲੰਬੀਆਂ ਲੰਬੀਆਂ ਬਾਹਾਂ ਕੱਢ ਕੇ, ਲੰਬੀਆਂ ਲੰਬੀਆਂ ਹਿੱਕਾਂ ਕੱਢ ਕੇ ਤੁਸੀਂ ਨਿੱਤ ਨਵਾਂ ਨਵਾਂ ਸ਼ਗੂਫਾ ਛੱਡ ਦਿੰਦੇ ਹੋ। ਨਿਕਲਦਾ ਕੀ ਆ ਉਹਦੇ ਵਿੱਚੋਂ? ਤੁਸੀਂ ਕਹਿੰਦੇ ਇੰਨੇ ਪਟਵਾਰੀ ਭਰਤੀ ਕਰੇ, ਸਾਡੇ ਸ਼ਹਿਰ 'ਚ ਆ ਕੇ ਦੇਖ ਲਓ ਮਾਛੀਵਾੜੇ, ਪਟਵਾਰੀਆਂ ਬਿਨਾਂ ਖਾਲੀ ਪਿਆ ਪਟਵਾਰਖਾਨਾ ਸਾਡਾ। ਹਾਲਾਂਕਿ ਤੁਹਾਨੂੰ ਸਾਢੇ ਤਿੰਨ ਸਾਲ ਹੋ ਗਏ ਕੰਮ ਕਰਦਿਆਂ ਨੂੰ। ਚਾਰ ਪਟਵਾਰੀ ਨੇ, ਬਾਈ ਪਟਵਾਰੀ ਚਾਹੀਦੇ ਸਾਡੇ ਸ਼ਹਿਰ ਦੇ ਵਿੱਚ, ਮਾਛੀਵਾੜੇ ਸ਼ਹਿਰ ਦੇ ਵਿੱਚ। ਸਾਰੇ ਕੰਮ ਪ੍ਰਾਈਵੇਟ ਮੁੰਡੇ ਕਰਦੇ ਨੇ। ਸਰਕਾਰੀ ਕਾਗਜ਼ਾਂ ਨੂੰ ਪ੍ਰਾਈਵੇਟ ਮੁੰਡਾ ਹੱਥ ਲਾ ਸਕਦਾ? ਬਿਲਕੁਲ ਨਹੀਂ ਲਾ ਸਕਦਾ। ਪਰ ਸਰਕਾਰੀ ਕਾਗਜ਼ਾਂ ਨਾਲ ਪੂਰੀ ਛੇੜਛਾੜ ਹੋ ਰਹੀ ਆ। ਉਹ ਕਿਉਂ ਹੋ ਰਹੀ ਆ? ਕਿਉਂਕਿ ਤੁਹਾਡੇ ਕੋਲ ਮੁਲਾਜ਼ਮ ਹੈ ਨਹੀਂ। ਇੱਕ ਹੀ ਉਹ ਚਾਰ ਚਾਰ ਜਗ੍ਹਾ ਨੌਕਰੀ ਕਰਦਾ, ਇੱਕ ਅਕਾਊਂਟੈਂਟ ਚਾਰ ਚਾਰ ਜਗ੍ਹਾ ਜਾਂਦਾ, ਚਾਰਜ ਦਿੱਤੇ ਹੋਏ ਨੇ ਉਹਨੂੰ, ਇੱਕ ਇੰਸਪੈਕਟਰ ਤਿੰਨ ਤਿੰਨ ਜਗ੍ਹਾ ਜਾਂਦਾ ਏ। ਤੁਹਾਡੇ ਕੋਲ ਅਫਸਰ ਹੈ ਨਹੀਂ ਕੋਈ, ਤਹਿਸੀਲਦਾਰ ਆ ਉਹ ਤਿੰਨ ਤਿੰਨ ਜਗ੍ਹਾ ਜਾਂਦਾ ਏ। ਕਿਹਨੂੰ ਕਿਹਨੂੰ ਕਹੀਏ, ਕਿੱਥੇ ਜਾਈਏ, ਦੱਸੋ ਸਾਨੂੰ। ਤੁਸੀਂ ਲੋਕਾਂ ਨੂੰ ਨਿੱਤ ਨਵੀਂ ਤਰ੍ਹਾਂ ਗੁੰਮਰਾਹ ਕਰ ਰਹੇ ਹੋ, ਨਿੱਤ ਨਵਾਂ ਸ਼ਗੂਫਾ ਛੱਡ ਰਹੇ ਹੋ। ਸਾਡੇ ਸ ਤੁਸੀਂ ਹਸਪਤਾਲ ਦੀ ਗੱਲ ਕਰੀ ਸੀਗੀ, ਕੀ ਬਣਿਆ ਸਾਡੇ ਹਸਪਤਾਲ ਦਾ ਸ਼ਹਿਰ ਦੇ ਵਿੱਚ? ਜਿਹੜਾ ਹੋਮਿਓਪੈਥੀ ਖੋਲ੍ਹਣ ਨੂੰ ਫਿਰਦੇ ਸੀਗੇ ਤੁਸੀਂ ਮਾਛੀਵਾੜੇ ਸਾਹਿਬ 'ਚ, ਕੀ ਬਣਿਆ ਉਹਦਾ?
ਤੁਸੀਂ ਚੰਡੀਗੜ੍ਹ ਬੈਠ ਕੇ ਨਿੱਤ ਨਵੇਂ ਦਾਅਵੇ ਕਰਦੇ ਹੋ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਸਮਰਾਲੇ ਜਾਂ ਮਾਛੀਵਾੜੇ ਇਲਾਕੇ ਵਿੱਚ ਕਦੇ ਆ ਕੇ ਧਰਾਤਲ ਪੱਧਰ 'ਤੇ ਦੇਖਿਆ ਹੋਊਗਾ ਵੀ ਇੱਥੇ ਹੋ ਕੀ ਰਿਹਾ ਏ। ਇਕੱਲੇ ਮਾਛੀਵਾੜਾ ਸਮਰਾਲੇ ਦੀ ਗੱਲ ਨਹੀਂ ਮੈਂ ਕਰਦਾ, ਸਾਡੇ ਕੋਲ ਰਾਹੋਂ ਦਾ ਪੁਲ ਆ, ਸਤਲੁਜ ਦਰਿਆ 'ਤੇ ਬਣਿਆ ਹੋਇਆ, ਪਿਛਲੇ ਮੇਰਾ ਖਿਆਲ ਅਠਾਰਾਂ ਸਾਲ 'ਚ ਬਣਿਆ ਹੋਇਆ, ਛੇ ਸੱਤ ਵਾਰ ਟੁੱਟ ਗਿਆ। ਬਾਹ ਜਹਾਨ ਦੀ ਲਾਲੀ ਪੱਤਰਕਾਰਾਂ ਨੇ ਖਬਰਾਂ ਲਾ ਲਾ, ਤੁਹਾਡੀ ਜਿਹੜੀ ਆਈ I T Roorkee ਆ, ਉਹਨੇ ਵੀ ਕਹਿ ਤਾ ਵੀ ਪੁਲ ਖਸਤਾ ਹਾਲਤ ਆ, ਪਰ ਮੈਂ ਨਾ ਮਜਾਲ ਆ ਤੁਹਾਡੀ ਸਰਕਾਰ ਦੇ ਕੰਨ 'ਤੇ ਜੂੰ ਸਰਕੇ। ਜੇ ਤੁਸੀਂ ਤੁਹਾਨੂੰ ਕੁਛ ਕਹਿੰਦੇ ਹੋ, ਤੁਸੀਂ ਜਨਾਨੀਆਂ ਵਾਂਗੂ ਮਿਹਣੇ ਮਾਰਨ ਲੱਗ ਜਾਂਦੇ ਹੋ, ਨਿੱਤ ਨਵੀਂ ਗੱਲ ਸੁਣਾਉਣ ਲੱਗ ਜਾਂਦੇ ਹੋ। ਮੁੱਖ ਮੰਤਰੀ ਸਾਹਿਬ, ਟਾਈਮ ਸਿਰਫ ਡੇਢ ਸਾਲ ਰਹਿ ਗਿਆ। ਆਪਣੇ ਆ ਮਾੜਾ ਮੋਟਾ ਆਪਣੇ ਐਮ ਐਲ ਏ ਨੂੰ ਵੀ ਛਿਸ਼ਕੇਰੋ ਮਾੜਾ ਮੋਟਾ ਵੀ ਲੋਕਾਂ ਕੋਲ ਜਾਓ, ਲੋਕਾਂ ਦੇ ਕੰਮ ਕਰੋ। ਸਿਰਫ ਬੋਗਸਪਣਾ ਹੋ ਰਿਹਾ, ਹਵਾ ਵਿੱਚ ਸਰਕਾਰ ਚੱਲਦੀ ਆ ਤੁਹਾਡੀ। ਆ ਕੇ ਦੇਖੋ ਉੱਥੇ, ਸਿਰਫ ਸੋਸ਼ਲ ਮੀਡੀਏ 'ਤੇ ਕੋਈ ਬੋਲ ਕੇ ਦੇਖੋ, ਜਦੇ ਉਹਨੂੰ ਕਿਤੇ ਨਾ ਕਿਸੇ ਤਰੀਕੇ ਨਾਲ ਫਸਾ ਦਿੱਤਾ ਜਾਂਦਾ, ਉਹਨੂੰ ਕੋਈ ਉਹ 'ਤੇ ਇਲਜ਼ਾਮ ਲਾ ਦਿੱਤਾ ਜਾਂਦਾ ਕਿ ਉਹਨੂੰ ਖੜ੍ਹਾ ਕਰਕੇ ਉਹਦੇ ਪਰਚਾ ਕਰਾ ਦਿੱਤਾ ਜਾਂਦਾ, ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸਿੱਧੇ ਰੂਪ ਦੇ ਵਿੱਚ, ਕੋਈ ਕਿਸੇ ਨੂੰ ਭੇਜਿਆ ਜਾਂਦਾ, ਮੈਂ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਪਤਾ ਨਹੀਂ ਕਿਵੇਂ ਅਸੀਂ ਲਿਖੀ ਜਾਂਦੇ ਹਾਂ, ਲਿਖਣ ਦਾ ਹੱਜ ਨਹੀਂ ਹੈਗਾ ਇੱਥੇ ਜੋ ਹਾਲਾਤ ਨੇ ਤੁਹਾਡੀ ਸਰਕਾਰ ਦੇ ਵਿੱਚ। ਮੈਨੂੰ ਲੱਗਦਾ ਸਾਨੂੰ ਵੀ ਪੱਚੀ ਤੀਹ ਸਾਲ ਹੋ ਗਏ ਪੱਤਰਕਾਰੀ ਕਰਦਿਆਂ ਨੂੰ, ਬਹੁਤ ਸਰਕਾਰਾਂ ਆਈਆਂ, ਬਹੁਤ ਲਿਖਿਆ, ਪਰ ਤੁਹਾਡੀ ਪਹਿਲੀ ਸਰਕਾਰ ਆ ਜਿਹੜੀ ਪੱਤਰਕਾਰਾਂ ਨੂੰ ਮਗਰ ਪੈਂਦੀ ਆ, ਜਿਹੜੀ ਤੁਹਾਡੇ 'ਤੇ ਵਿਰੋਧ ਕਰਨ ਵਾਲਿਆਂ ਨੂੰ, ਤੁਹਾਡਾ ਆਲੋਚਨਾ ਕਰਨ ਵਾਲਿਆਂ ਨੂੰ, ਤੁਹਾਡੀ ਉਹਨੂੰ ਤੁਹਾਡੀ ਜਿਹੜੀ ਪ੍ਰਸ਼ਾਸਨ ਦਾ, ਤੁਹਾਡੇ ਸੱਤਾਧਾਰੀਆਂ ਦਾ ਜਿਹੜਾ ਉਹਨੂੰ ਗੁੱਸਾ ਝੱਲਣਾ ਪੈਂਦਾ ਏ। ਇਹ ਵਧੀਆ ਗੱਲਾਂ ਨਹੀਂ ਹੈਗੀਆਂ ਕੋਈ, ਇਸ ਤਰ੍ਹਾਂ ਨਹੀਂ ਸਰਕਾਰਾਂ ਚੱਲਦੀਆਂ ਹੁੰਦੀਆਂ। ਪੰਜਾਬ ਦੇ ਹਾਲਾਤ ਤੁਹਾਡੇ ਭਾਸ਼ਣਾਂ ਵਿੱਚ ਬਹੁਤ ਵਧੀਆ ਨੇ, ਤੁਹਾਡੇ ਇਸ਼ਤਿਹਾਰਾਂ ਵਿੱਚ ਬਹੁਤ ਵਧੀਆ ਨੇ, ਪਰ ਧਰਾਤਲ 'ਤੇ ਪੰਜਾਬ ਦੇ ਹਾਲਤ ਜਮਾਂ ਹੀ ਗਏ ਗੁਜ਼ਰੇ ਨੇ। ਕਿਤੇ ਕੋਈ ਟਰੈਫਿਕ ਦੀ ਸਮੱਸਿਆ ਹੈ ਜਿਹੜੀ ਤੁਸੀਂ ਹੱਲ ਕੀਤੀ ਹੋਵੇ? ਕੋਈ ਵੀ ਮਸਲਾ ਤੁਹਾਡਾ ਹੱਲ ਨਹੀਂ ਹੋਇਆ। ਜਿੰਨੇ ਤੁਸੀਂ ਦਾਅਵੇ ਕੀਤੇ ਸੀ, ਜਿੰਨੇ ਤੁਸੀਂ ਵਾਅਦੇ ਕੀਤੇ ਸੀ, ਸੋਲਾਂ ਮੈਡੀਕਲ ਹਸਪ ਹੋਸਪਿਟਲ ਖੋਲ੍ਹ ਦਾਂਗੇ ਅਸੀਂ, ਅਸੀਂ ਫਲਾਣਾ ਐਂ ਕਰ ਦਾਂਗੇ, ਅਸੀਂ ਧਮਕਾ ਐਂ ਕਰ ਦਾਂਗੇ। ਤੁਸੀਂ ਇਹ ਵੀ ਕਿਹਾ ਸੀ ਅਸੀਂ ਇਹਨਾਂ ਦੇ ਖੇਤਾਂ ਦੇ ਡਾਕਟਰ ਰੱਖਾਂਗੇ, ਖੇਤਾਂ ਦੇ ਮਾਸਟਰ ਰੱਖਾਂਗੇ ਮੁੰਡੇ। ਕਿੱਥੇ ਨੇ ਖੇਤਾਂ ਦੇ ਮਾਸਟਰ ਤੁਹਾਡੇ? ਅੱਜ ਨਕਲੀ ਕੀੜੇਮਾਰ ਦਵਾਈਆਂ ਵਿਕ ਰਹੀਆਂ ਨੇ, ਝੋਨੇ ਦੀ ਹਲਦੀ ਰੋਗ ਨੇ ਖਾ ਲਿਆ, ਡੀ ਏ ਪੀ ਨਹੀਂ ਮਿਲਦੀ। ਡੀ ਏ ਪੀ ਕੋਈ ਲੈਣ ਜਾਂਦਾ ਤਾਂ ਉਹਦੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਨਮੂਨੇ ਦੇ ਉਹ ਵਰਾਇਟੀ ਪ੍ਰੋਡਕਟ ਦਿੱਤੇ ਜਾਂਦੇ ਨੇ ਜਿਹੜੇ ਕਿਸੇ ਜ਼ਿਮੀਂਦਾਰ ਨੂੰ ਲੋੜ ਹੀ ਨਹੀਂ। ਕਿਸਾਨ ਪਿੱਟ ਰਿਹਾ ਤੁਹਾਨੂੰ ਥੱਲੇ ਧਰਾਤਲ 'ਤੇ ਨਿਗਾਹ ਮਾਰੋ ਇੱਕ ਵਾਰ ਮਾਨ ਸਾਹਿਬ। ਕਿਸਾਨ ਕਹਿੰਦਾ ਮੇਰੇ ਸਾਡੇ ਪੱਲੇ ਕੱਖ ਨਹੀਂ, ਝਾੜ ਟੁੱਟ ਗਿਆ ਐਤਕੀ, ਦਸ ਤੋਂ ਪੰਦਰਾਂ ਪਰਸੈਂਟ ਝਾੜ ਘੱਟ ਗਿਆ ਜੀਰੀ ਦਾ। ਜਿਹੜੀ ਤੁਸੀਂ ਡੀ ਏ ਪੀ ਦੀ ਘਾਟ ਹਰ ਵਾਰ ਕਿਵੇਂ, ਸ਼ਰਾਬ ਦੀ ਤਾਂ ਘਾਟ ਪੈਦਾ ਹੁੰਦੀ ਨਹੀਂ ਪੰਜਾਬ ਦੇ ਵਿੱਚ, ਡੀ ਏ ਪੀ ਦੀ ਘਾਟ ਕਿਵੇਂ ਪੈਦਾ ਹੋ ਜਾਂਦੀ ਹੈ? ਜੇ ਡੀ ਏ ਪੀ ਦੀ ਘਾਟ ਪੈਦਾ ਹੈਗੀ ਆ ਤਾਂ ਆਉਂਦੀ ਕਿਵੇਂ, ਕਿੱਥੋਂ ਆਉਂਦੀ ਆ ਫਿਰ ਉਹ? ਜਦ ਹੈ ਉਹ ਘੱਟ ਫਿਰ ਕਾਹਤੋਂ ਆਉਂਦੀ ਆ ਉਹ? ਜੇ ਕਿਸੇ ਨੂੰ ਮਿਲਦੀ ਆ ਤਾਂ ਦੁਕਾਨਦਾਰ ਪਹਿਲਾਂ ਸੈਟਿੰਗ ਕਰਦਾ ਵੀ ਰੌਲਾ ਨਾ ਪਾਈ, ਇੰਨੇ ਨੈਨੋ ਲੈਣੇ ਪੈਣਗੇ, ਇੰਨੇ ਫਲਾਣੇ ਲੈਣੇ ਪੈਣਗੇ, ਉਹਨੂੰ ਡਬਲ ਖਰਚਾ ਕਰਕੇ ਉਹ ਪ੍ਰੋਡਕਟ ਲੈਣੇ ਪੈਂਦੇ ਆ ਜਿਨ੍ਹਾਂ ਨੂੰ ਸੁੱਟਦਾ ਜਾ ਕੇ ਉਹ। ਤੁਸੀਂ ਬੈਠੇ ਕਿੱਥੇ ਹੋ? ਤੁਹਾਡੇ ਅਫਸਰ ਹੈ ਕਿੱਥੇ ਨੇ, ਇਹ ਤਾਂ ਦੱਸੋ ਸਾਨੂੰ।
ਮਾਨ ਸਾਹਿਬ, ਪੰਜਾਬ ਦਾ ਹਾਲਾਤ ਬਹੁਤ ਮਾੜਾ ਹੁੰਦਾ ਜਾਂਦਾ। ਮੈਂ ਤੁਹਾਨੂੰ ਫੇਰ ਕਹਿਣਾ, ਸਾਉਣ ਦੇ ਅੰਨ੍ਹੇ ਵਾਂਗੂ ਤੁਹਾਨੂੰ ਜੋ ਦੱਸਿਆ ਜਾਂਦਾ, ਹਰ ਇੱਕ ਨੂੰ ਹਰ ਹਰ ਨਾ ਦੇਖੋ। ਇੱਕ ਵਾਰ ਸਾਡੇ ਇਲਾਕੇ ਵਿੱਚ ਜਾ ਕੇ ਦੇਖੋ, ਮਾਛੀਵਾੜਾ ਸਮਰਾਲੇ 'ਚ ਇੱਕ ਵਾਰ ਸੰਗਤ ਦਾ ਦਰਸ਼ਨ ਕਰਕੇ ਦੇਖੋ, ਬਾਦਲ ਸਾਹਿਬ ਵਾਂਗੂ ਬੈਠ ਕੇ ਲੋਕਾਂ ਦੇ ਵਿੱਚ। ਜੇ ਤੁਹਾਨੂੰ ਲੋਕ ਆਪਣੀਆਂ ਸਮੱਸਿਆਵਾਂ ਦੱਸਣਗੇ, ਤੁਹਾਨੂੰ ਪਤਾ ਲੱਗੂ ਸਮੱਸਿਆਵਾਂ ਕੀ ਹੁੰਦੀਆਂ ਨੇ। ਸਾਡੇ ਸ਼ਹਿਰ ਨੂੰ ਇਤਿਹਾਸਕ ਸ਼ਹਿਰ ਕਿਹਾ ਜਾਂਦਾ ਨਾ, ਸ਼੍ਰੀ ਮਾਛੀਵਾੜਾ ਸਾਹਿਬ ਨੂੰ। ਤੁਸੀਂ ਵੀ, ਤੁਹਾਡੇ ਵਾਈਫ ਵੀ ਆਏ ਨੇ ਇੱਥੇ, ਮਿਸਿਜ ਤੁਹਾਡੇ ਸਿਸਟਰ ਵੀ ਆਏ ਨੇ, ਉਹ ਵੀ ਕਹਿ ਕੇ ਗਏ ਸੀ ਵੀ ਅਸੀਂ ਮਾਛੀਵਾੜੇ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਇਤਿਹਾਸਕ ਨਗਰੀ ਆ, ਇਹਨੂੰ ਸੁੰਦਰ ਬਣਾਵਾਂਗੇ, ਅਸੀਂ ਇਹਨੂੰ ਖੂਬਸੂਰਤ ਬਣਾਵਾਂਗੇ। ਇੱਕ ਸੜਕ ਨਹੀਂ ਬਣੀ ਹੁਣ ਤੱਕ ਉੱਥੇ ਦੀ, ਸੱਤ ਸੌ ਮੀਟਰ ਦਾ ਟੋਟਾ ਇੱਕ, ਸਾਢੇ ਤਿੰਨ ਸਾਲ 'ਚ ਤੁਹਾਡੀ ਸਰਕਾਰ ਤੋਂ ਸਾਡੇ ਗੁਰਦੁਆਰਾ ਸਾਹਿਬ ਦਾ ਰੋਡ ਨਹੀਂ ਬਣਿਆ, ਹੋਰ ਤੁਸੀਂ ਕੀ ਕਰ ਲਓਗੇ ਸਾਡੇ ਸ਼ਹਿਰ ਦਾ? ਸੋ ਪੰਜਾਬ ਦੇ ਜਿਹੜੇ ਹਾਲਾਤ ਨੇ ਦਿਨ ਬ ਦਿਨ ਧਰਾਤਲ ਵੱਲ ਹੁੰਦੇ ਜਾਂਦੇ ਨੇ। ਤੁਸੀਂ ਕਹਿਣ ਨੂੰ ਜੋ ਮਰਜ਼ੀ ਕਹੋ, ਮਸਤੂਆਣੇ ਵਾਲੇ ਕੌਲ ਜਿਹੜਾ ਤੁਸੀਂ ਖੋਲ੍ਹਣ ਲੱਗੇ ਸੀ, ਉਹਦੀ ਜ਼ਮੀਨ ਦੀ ਰਜਿਸਟਰੀ ਕਹਿੰਦੇ ਵਾਪਸ ਹੋ ਗਈ, ਉਹਦੀਆਂ ਵੀ ਵੀਡੀਓ ਚੱਲਦੀਆਂ ਨੇ। ਬਹੁਤ ਏਰੀਏ ਵਿੱਚ ਅੱਜ ਵੀ ਅਸੀਂ ਘੁੰਮ ਕੇ ਆਏ ਧਰਾਤਲ ਪੱਧਰ 'ਤੇ, ਬਹੁਤ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਨੇ ਤੁਹਾਡੇ ਸੱਤਾਧਾਰੀਆਂ 'ਤੇ, ਲੈਣ ਦੇਣ ਦੇ ਲੱਗ ਰਹੇ ਨੇ, ਲੜਾਈਆਂ ਪੜਾਈਆਂ ਦੇ ਲੱਗ ਰਹੇ ਨੇ, ਚੇਅਰਮੈਨੀਆਂ ਵਿਕਣ 'ਤੇ ਲੱਗ ਰਹੇ ਨੇ, ਪ੍ਰਧਾਨਗੀਆਂ ਵਿਕਣ 'ਤੇ ਲੱਗ ਰਹੇ ਨੇ। ਹੋਰ ਤੁਹਾਨੂੰ ਕੀ ਕੀ ਦੱਸੀਏ ਅਸੀਂ? ਹਾਲਾਤ ਇੰਨੇ ਕੁ ਵਿਗੜ ਚੁੱਕੇ ਨੇ ਮੁੱਖ ਮੰਤਰੀ ਸਾਹਿਬ, ਦੱਸੀਏ ਕਿਹਨੂੰ? ਕਿਹੜਾ ਬੰਦਾ ਤੁਹਾਡਾ ਆਪਣੇ ਆਪਣੇ ਇਲਾਕੇ ਵਿੱਚ ਦੱਸੋ ਵੀ ਅਸੀਂ ਕਿਹਨੂੰ ਦੁੱਖ ਦੱਸੀਏ ਜਿਹੜਾ ਸਾਡਾ ਦੁੱਖ ਸੁਣ ਸਕੇ, ਉਹ ਦੁੱਖ ਸੁਣ ਕੇ ਹੱਲ ਕਰ ਸਕੇ। ਸੱਤਾ ਭੋਗਣੀ ਇਹ ਨਹੀਂ ਵੀ ਸਿਰਫ ਥਾਣਿਆਂ ਤੱਕ ਸੀਮਿਤ ਆ, ਫਲਾਣੇ ਥਾਣੇਦਾਰ ਨੂੰ ਐਂ ਕਹਿ ਤਾ, ਫਲਾਣੇ ਡੀ ਐਸ ਪੀ ਨੂੰ ਐਂ ਕਹਿ ਤਾ, ਫਲਾਣੇ ਬੀ ਡੀ ਓ ਨੂੰ ਐਂ ਕਹਿ ਤਾ, ਇਸ ਤਰ੍ਹਾਂ ਸੱਤਾ ਨਹੀਂ ਜਾਂਦੀ ਹੁੰਦੀ। ਸੱਤਾ ਦੇ ਵਿੱਚ ਇੱਕ ਰੈਪੂਟੇਸ਼ਨ ਹੁੰਦਾ ਏ ਵੀ ਇੱਕ ਇੱਕ ਵਿਧਾਇਕ ਨੇ ਕਿਹਨੂੰ ਕਹਿਣਾ ਏ, ਇੱਕ ਜੇ ਮੰਤਰੀ ਸਾਹਿਬ ਨੇ ਕਿਹਨੂੰ ਹੁਕਮ ਲਾਉਣਾ ਵੀ ਕਿੱਥੇ ਕੀ ਹੋਣਾ ਏ। ਪਰ ਮੈਂ ਤੁਹਾਨੂੰ ਬਹੁਤ ਸਤਿਕਾਰ ਨਾਲ, ਮੈਂ ਤੁਹਾਡੀਆਂ ਪਹਿਲਾਂ ਵੀ ਇੰਟਰਵਿਊਆਂ ਕਰੀਆਂ ਸੀ, ਮੈਂ ਤੁਹਾਡਾ ਫੈਨ ਸੀ, ਫੈਨ ਹਾਂ ਅਤੇ ਫੈਨ ਰਹਾਂਗਾ। ਪਰ ਜਿਹੜੀ ਤੁਹਾਡੀ ਪੋਲੀਟੀਕਲ ਪਾਰੀ ਆ ਬਹੁਤ ਹਲਕੇ ਪੱਧਰ ਦੀ ਜਾ ਰਹੀ ਆ, ਜਿਹੜੀ ਕਿ ਪਝੱਤਰ ਪਰਸੈਂਟ ਬੀਤ ਚੁੱਕੀ ਆ, ਸਿਰਫ ਪੱਚੀ ਤੀਹ ਪਰਸੈਂਟ ਰਹਿ ਗਈ। ਜਾਂ ਪਝੱਤਰ ਪਰਸੈਂਟ ਵਿੱਚ ਆਪਾਂ ਕੋਈ ਵੱਡੀ ਕਾਰਗੁਜ਼ਾਰੀ ਨਹੀਂ ਕਰ ਸਕੇ, ਮੈਨੂੰ ਨਹੀਂ ਲੱਗਦਾ ਵੀ ਪੱਚੀ ਪਰਸੈਂਟ ਦੇ ਵਿੱਚ ਇੱਕ ਵੱਡਾ ਮਾਰਕਾ ਮਾਰ ਦਿਆਂਗੇ। ਸਾਨੂੰ ਪਤਾ ਵੀ ਤੁਹਾਨੂੰ ਦੋ ਦਿੱਲੀਆਂ ਨਾਲ ਲੜਨਾ ਪੈ ਰਿਹਾ, ਇੱਕ ਦਿੱਲੀ ਮੋਦੀ ਸਾਹਿਬ ਵਾਲੀ, ਇੱਕ ਦਿੱਲੀ ਅਰਵਿੰਦ ਕੇਜਰੀਵਾਲ ਵਾਲੀ। ਤੁਸੀਂ ਦੋ ਦਿੱਲੀਆਂ ਨਾਲ ਲੜ ਰਹੇ ਹੋ। ਜਿੰਨਾ ਚਿਰ ਤੁਸੀਂ ਅਰਵਿੰਦ ਕੇਜਰੀਵਾਲ ਵਾਲੀ ਦਿੱਲੀ ਨੂੰ ਨਹੀਂ ਛੱਡਦੇ, ਤੁਹਾਡਾ ਪੰਜਾਬ ਦੇ ਵਿੱਚ ਗੁਜ਼ਾਰਾ ਨਹੀਂ ਹੋਣਾ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ। ਇਹ ਗੱਲਾਂ ਬਹੁਤ ਕੌੜੀਆਂ ਨੇ।
ਪਰ ਹੈ ਸੱਚੀਆਂ। ਤੁਹਾਡੇ ਵਿਧਾਇਕ, ਤੁਹਾਡੇ ਮੰਤਰੀ ਤੁਹਾਨੂੰ ਆ ਕੇ ਪਤਾ ਨਹੀਂ ਕੀ ਕੀ ਸਬਜ਼ ਬਾਗ ਦਿਖਾਉਂਦੇ ਹੋਣਗੇ, ਅਸੀਂ ਐਂ ਕਰਤਾ, ਅਸੀਂ ਐਂ ਕਰਤਾ। ਕੁਛ ਨਹੀਂ ਹੋਇਆ। ਉਹ ਸਿਰਫ ਤੁਹਾਡੀ ਚਮਚਾਗਿਰੀ ਕਰਦੇ ਨੇ। ਤੁਹਾਡੇ ਤੋਂ ਅਗਲੀ ਵਾਰ ਟਿਕਟ ਲੈਣੀ ਆ ਉਹਨਾਂ ਨੇ। ਉਹ ਸਿਰਫ ਤੁਹਾਨੂੰ ਛਿੱਟੇ ਮਾਰਦੇ ਨੇ, ਚਮਚਾਗਿਰੀ ਕਰਦੇ ਨੇ ਵੀ ਇਸ ਤਰ੍ਹਾਂ ਹੋ ਜੂ, ਇਸ ਤਰ੍ਹਾਂ ਹੋ ਜੂ। ਕੁਛ ਨਹੀਂ ਹੋਣਾ। ਲੋਕਾਂ ਤੋਂ ਤੁਹਾਨੂੰ ਬਹੁਤ ਆਸਾਂ ਸੀ, ਪਰ ਤੁਸੀਂ ਸਾਰੀਆਂ ਆਸਾਂ ਤੇ ਪੰਜਾਬ ਦੀਆਂ ਤੇ ਪਾਣੀ ਫੇਰਤਾ। ਅਸੀਂ ਦਰ ਦਰ ਫਿਰਦੇ ਹਾਂ, ਹਰ ਰੋਜ਼ ਦੋ ਚਾਰ ਜ਼ਿਲ੍ਹੇ ਵੈਸੇ ਹੀ ਘੁੰਮ ਆਈਦਾ ਕਵਰੇਜ ਕਰਨ ਗਏ। ਲੋਕਾਂ ਨੂੰ ਪਿੰਡਾਂ ਵਿੱਚ, ਅੱਜ ਵੀ ਪਿੰਡਾਂ ਵਿੱਚ ਜਾ ਕੇ ਫਿਰਦੇ ਆਏ ਹਾਂ। ਫਤਿਹਗੜ੍ਹ ਸਾਹਿਬ ਦੇ ਪਿੰਡਾਂ ਵਿੱਚ ਸੀ, ਇੱਕ ਵੀ ਬੰਦਾ ਤਾਂ ਕਹੇ ਵੀ ਹਾਂ ਆਪ ਸਰਕਾਰ ਚੰਗੀ ਚੱਲ ਰਹੀ ਆ। ਕੋਈ ਵੀ ਸਰਕਾਰ ਨੂੰ ਚੰਗਾ ਨਹੀਂ ਕਹਿ ਰਿਹਾ। ਔਰ ਮੈਂ ਤੁਹਾਨੂੰ ਅਪੀਲ ਕਰਦਾ, ਤੁਸੀਂ ਸਾਡੇ ਲਈ ਸਤਿਕਾਰਯੋਗ ਹੋ, ਸਤਿਕਾਰਯੋਗ ਸੀ, ਸਤਿਕਾਰਯੋਗ ਰਹੋਗੇ। ਕਿਰਪਾ ਕਰਕੇ ਧਰਾਤਲ 'ਤੇ ਨਿਗਾਹ ਮਾਰ ਕੇ ਆਪਣੀ ਸਰਕਾਰ ਦੀ ਅਫਸਰਸ਼ਾਹੀ ਨੂੰ ਕਾਬੂ ਕਰੋ, ਆਪਣੇ ਲੀਡਰਾਂ ਨੂੰ ਕਾਬੂ ਕਰੋ। ਜਿਹੜੇ ਨਿੱਕੇ ਮੋਟੇ ਪਰਚਿਆਂ ਦਾ ਦੌਰ ਚਲਾਇਆ ਹੋਇਆ ਤੁਸੀਂ, ਧਮਕੀਆਂ ਦੇਣ ਦਾ ਦੌਰ ਚਲਾਇਆ ਸਿੱਧੇ ਜਾਂ ਸਿੱਧੇ ਰੂਪ ਵਿੱਚ, ਉਹਨੂੰ ਬੰਦ ਕਰੋ। ਇਹਦਾ ਕੀਮਤ ਤੁਹਾਨੂੰ ਕਿਤੇ ਨਾ ਕਿਤੇ ਭਰਨੀ ਪੈਣੀ ਆ ਆਉਣ ਵਾਲੇ ਸਮੇਂ ਇਲੈਕਸ਼ਨ ਦੇ ਵਿੱਚ। ਸੋ ਮੈਨੂੰ ਲੱਗਦਾ ਵੀ ਤੁਹਾਨੂੰ ਇਹ ਗੱਲਾਂ ਬਹੁਤ ਕਿਤੇ ਨਾ ਕਿਤੇ ਤਰੀਕੇ ਨਾਲ ਪਹੁੰਚ ਵੀ ਜਾਣਗੀਆਂ। ਅੱਜ ਲਈ ਇੰਨਾ ਹੀ, ਧੰਨਵਾਦ।